ਜੰਗਲੀ ਜਾਨਵਰਾਂ ਦੇ ਸ਼ਿਕਾਰ ਲਈ ਰੱਖੇ ਹੋਏ ਗੰਧਕ ਤੇ ਪੋਟਾਸ਼ ਦੇ ਗੋਲੇ ਖਾਣ ਨਾਲ ਮੱਝ ਹੋਈ ਗੰਭੀਰ ਜ਼ਖਮੀ। ਪਿੰਡ ਜੁਗਿਆਲ ਵਿੱਚ ਸ਼ਿਕਾਰੀਆਂ ਵੱਲੋਂ ਜੰਗਲੀ ਜਾਨਵਰਾਂ ਦੇ ਸ਼ਿਕਾਰ ਲਈ ਰੱਖੇ ਹੋਏ ਗੰਧਕ ਤੇ ਪੋਟਾਸ਼ ਦੇ ਗੋਲੇ ਖਾਣ ਨਾਲ ਇੱਕ ਮੱਝ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ ਹੈ। ਦਲਜੀਤ ਸਿੰਘ ਪੁੱਤਰ ਸ਼੍ਰੀ ਹਰਵਿੰਦਰ ਸਿੰਘ ਵਾਸੀ ਪਿੰਡ ਜੁਗਿਆਲ ਨੇ ਦੱਸਿਆ ਕਿ ਅੱਜ ਸਵੇਰੇ ਹਰ ਰੋਜ਼ ਦੀ ਤਰ੍ਹਾਂ ਮੇਰੀ ਦੁੱਧਾਰੂ ਮੱਝ ਜੰਗਲ ਵਿੱਚ ਚਾਰਾ ਚੁਗਣ ਲਈ ਗਈ ਹੋਈ ਸੀ। ਕਾਫੀ ਸਮੇਂ ਬਾਅਦ ਜਦੋਂ ਮੱਝ ਘਰ ਆਈ ਤਾਂ ਮੈਂ ਦੇਖਿਆ ਕਿ ਮੱਝ ਦਾ ਮੂੰਹ ਇੱਕ ਪਾਸੇ ਤੋਂ ਜ਼ਖਮੀ ਹਾਲ ਵਿੱਚ ਸੀ। ਗਹਿਰਾਈ ਨਾਲ ਦੇਖਣ ਤੋਂ ਬਾਅਦ ਪਤਾ ਲੱਗਿਆ ਕਿ ਮੱਝ ਨੇ ਸ਼ਿਕਾਰੀਆਂ ਵੱਲੋਂ ਜੰਗਲੀ ਜਾਨਵਰਾਂ ਦੇ ਸ਼ਿਕਾਰ ਲਈ ਰੱਖੇ ਗਏ ਗੰਧਕ ਅਤੇ ਪੋਟਾਸ਼ ਦੇ ਬਣਾਏ ਹੋਏ ਗੋਲੇ ਨੂੰ ਖਾ ਲਿਆ ਸੀ, ਜਿਸ ਨਾਲ ਉਹ ਗੋਲਾ ਮੱਝ ਦੇ ਮੂੰਹ ਵਿੱਚ ਫਟ ਗਿਆ ਸੀ। ਮੱਝ ਦਾ ਮੂੰਹ ਦੇਖਣ ਤੇ ਪਤਾ ਚੱਲ ਰਿਹਾ ਸੀ ਕਿ ਇਹ ਵਿਸਫੋਟ ਕਾਫੀ ਜ਼ੋਰ ਨਾਲ ਹੋਇਆ ਸੀ ਕਿਉਂਕਿ ਮੱਝ ਦਾ ਮੂੰਹ ਇੱਕ ਪਾਸੇ ਤੋਂ ਬਹੁਤ ਹੀ ਬੁਰੀ ਤਰ੍ਹਾਂ ਨਾਲ ਫਟ ਗਿਆ ਸੀ। ਉਨ੍ਹਾਂ ਅੱਗੇ ਦੱਸਿਆ ਕਿ ਇਹ ਮੱਝ ਕਰੀਬ ਬਾਰਾਂ ਤੋਂ ਤੇਰਾਂ ਕਿੱਲੋ ਦੁੱਧ ਦਿੰਦੀ ਸੀ, ਜਿਸ ਨੂੰ ਵੇਚ ਕੇ ਮੇਰੇ ਪਰਿਵਾਰ ਦਾ ਗੁਜ਼ਾਰਾ ਚੱਲ ਰਿਹਾ ਸੀ ਅਤੇ ਮੱਝ ਦੀ ਕੀਮਤ ਲਗਭਗ ਇੱਕ ਲੱਖ ਰੁਪਏ ਦੇ ਕਰੀਬ ਸੀ। ਪਿੰਡ ਦੇ ਸਰਪੰਚ ਮੁਖਤਿਆਰ ਸਿੰਘ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਸਾਡਾ ਪਿੰਡ ਜੰਗਲ ਦੇ ਨਾਲ ਲੱਗਦਾ ਹੈ ਅਤੇ ਜੰਗਲਾਂ ਵਿੱਚ ਕੁਝ ਬਾਹਰਲੇ ਲੋਕ ਸ਼ਿਕਾਰ ਕਰਨ ਲਈ ਆਉਂਦੇ ਹਨ, ਜੋ ਕਿ ਜੰਗਲੀ ਜਾਨਵਰਾਂ ਦੇ ਸ਼ਿਕਾਰ ਲਈ ਗੰਧਕ ਅਤੇ ਪੋਟਾਸ਼ ਦੇ ਮਿਸ਼ਰਣ ਨੂੰ ਆਟੇ ਵਿੱਚ ਮਿਲਾ ਕੇ ਗੋਲੇ ਬਣਾ ਕੇ ਰੱਖ ਦਿੰਦੇ ਹਨ। ਜਦੋਂ ਇਸ ਗੋਲਿਆਂ ਨੂੰ ਜੰਗਲੀ ਜਾਨਵਰ ਖਾਣ ਲਈ ਮੂੰਹ ਵਿੱਚ ਪਾ ਕੇ ਚਬਾਉਂਦੇ ਹਨ ਤਾਂ ਇਹ ਮਿਸ਼ਰਣ ਉਹਨਾਂ ਦੇ ਮੂੰਹ ਵਿੱਚ ਫਟ ਜਾਂਦਾ ਹੈ, ਜਿਸ ਨਾਲ ਜੰਗਲੀ ਜਾਨਵਰ ਗੰਭੀਰ ਜ਼ਖਮੀ ਹੋ ਜਾਂਦੇ ਹਨ। ਬਾਅਦ ਵਿੱਚ ਸ਼ਿਕਾਰੀ ਉਹਨਾਂ ਜ਼ਖਮੀ ਜਾਨਵਰਾਂ ਨੂੰ ਲੈ ਜਾਂਦੇ ਹਨ। ਇਸੇ ਨੀਅਤ ਨਾਲ ਰੱਖੇ ਹੋਏ ਗੋਲੇ ਨੂੰ ਖਾਣ ਨਾਲ ਅੱਜ ਪਿੰਡ ਦੇ ਇੱਕ ਬਹੁਤ ਹੀ ਗਰੀਬ ਪਰਿਵਾਰ ਦੀ ਮੱਝ ਜ਼ਖਮੀ ਹੋ ਗਈ ਹੈ ਅਤੇ ਜ਼ਿੰਦਗੀ ਮੌਤ ਦੀ ਲੜਾਈ ਲੜ ਰਹੀ ਹੈ। ਇਸ ਪਰਿਵਾਰ ਦਾ ਇਸ ਦੁੱਧਾਰੂ ਮੱਝ ਦੇ ਦੁੱਧ ਨਾਲ ਹੀ ਗੁਜ਼ਾਰਾ ਚੱਲ ਰਿਹਾ ਸੀ। ਮੱਝ ਦੇ ਜ਼ਖਮੀ ਹੋਣ ਨਾਲ ਇਸ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ ਕਿਉਂਕਿ ਦੁੱਧ ਵੇਚ ਕੇ ਹੀ ਇਸ ਪਰਿਵਾਰ ਆਪਣੀ ਰੋਜ਼ੀ ਰੋਟੀ ਚਲਾ ਰਿਹਾ ਸੀ। ਸਰਪੰਚ ਨੇ ਕਿਹਾ ਕਿ ਸਰਕਾਰ ਨੂੰ ਜੰਗਲੀ ਜਾਨਵਰਾਂ ਦੇ ਸ਼ਿਕਾਰੀਆਂ ਤੇ ਨਕੇਲ ਪਾਈ ਜਾਣੀ ਚਾਹੀਦੀ ਹੈ ਅਤੇ ਇਸ ਗਰੀਬ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਹੈ।
ਦਲਜੀਤ ਸਿੰਘ ਜੀ।
ਦਲਜੀਤ ਜੀ, ਆ ਤੁਹਾਡੀ ਜਿਹੜੀ ਮਈ ਤੇ ਸੱਟ ਲੱਗੀ, ਕੀ ਕਾਰਨ ਬਣਿਆ ਇਹ?
ਇਹ ਭਾਈ ਇੱਥੇ ਨਾ ਸਾਡੇ ਜੰਗਲ ਏਰੀਆ ਗਾ, ਇੱਥੇ ਸਾਰੇ ਡੰਗਰ ਚਾਰਨ ਜਾਂਦੇ ਆ ਤੇ ਡੰਗਰ ਚਾਰਨ ਜਾਂਦੇ ਬਾਹਰਲੇ ਪਿੰਡਾਂ ਦੇ, ਆਪਣੇ ਲਾਗੇ ਛਾਗੇ ਦੇ ਸਾਰੇ ਇੱਥੇ ਜਾਨਵਰਾਂ ਨੂੰ ਮਾਰਨ ਵਾਸਤੇ ਗੋਲੇ ਰੱਖ ਦਿੰਦੇ ਤੇ ਚਾਰ ਵਜੇ ਦਾ ਗੋਲਾ ਰੱਖਿਆ ਹੋਊਗਾ ਤੇ ਛੇ ਵਜੇ ਮੱਝ ਨੇ ਪਾਣੀ ਪੀ ਕੇ ਗੋਲਾ ਖਾ ਲਿਆ।
ਮੱਝ ਉਧਰ ਤੁਸੀਂ ਕਾਹਦੇ ਵਾਸਤੇ ਭੇਜੀ ਸੀ, ਗਈ ਸੀ ਮੱਝ?
ਇਹ ਚਾਰਨ ਵਾਸਤੇ ਗਈ ਜੀ।
ਅੱਛਾ।
ਹਾਂਜੀ।
ਤੇ ਗੋਲਾ ਕਾਹਦਾ ਗੋਲਾ ਰੱਖਦੇ ਹੋ?
ਉਹ ਬੰਬ ਦਾ ਗੋਲਾ ਰੱਖ ਦਿੰਦੇ, ਜਾਨਵਰ ਖਾਂਦੇ ਤੇ ਜਾਨਵਰ ਮਰ ਜਾਂਦੇ।
ਕਿਹੜੇ ਜਾਨਵਰਾਂ ਨੂੰ ਕਰਨ ਵਾਸਤੇ ਰੱਖਦੇ ਹੋ?
ਸੂਰਾਂ ਵਾਸਤੇ, ਸਾਂਭਰਾਂ ਵਾਸਤੇ, ਇਹਨਾਂ ਵਾਸਤੇ।
ਅੱਛਾ, ਇਹ ਤੁਹਾਡਾ ਜੰਗਲੀ ਏਰੀਆ ਦੇ ਵਿੱਚ ਜਿਹੜਾ ਰੱਖਦੇ ਆ ਨਾ?
ਹਾਂਜੀ ਹਾਂਜੀ। ਬ-
ਤੇ ਜਦੋਂ ਅ, ਤੁਹਾਨੂੰ ਕਦੋਂ ਪਤਾ ਲੱਗਾ ਵੀ ਮੱਝ ਤੇ ਇਦਾਂ ਹੋ ਗਿਆ?
ਇਹ ਅਸੀਂ ਸਵੇਰੇ ਜਦੋਂ ਮੱਝਾਂ ਆ ਗਈਆਂ ਤੇ ਅਸੀਂ ਦੇਖਿਆ ਤੇ ਮੱਝ ਵੀ ਨਾਲ ਤੁਰੀ ਪਈ ਤੇ ਉਹ ਜਦੋਂ ਦੇਖਿਆ ਤੇ ਮੱਝ ਨੇ ਗੋਲਾ ਖਾਧਿਆ ਜੀ, ਇੱਕ ਸਾਈਡ ਪੂਰੀ ਇਹਦੀ ਉੜ ਗਈ।
ਤੇ ਇਹ ਜਿਹੜੇ ਲੋਕ ਜਿਹੜੇ ਬਾਹਰੋਂ ਆਉਂਦੇ, ਕੀ ਇਹਨਾਂ ਤੇ ਕੋਈ ਨਕੇਲ ਨਹੀਂ ਪਾਉਂਦਾ ਕੋਈ ਇਹਨਾਂ ਤੇ?
ਇਹਨਾਂ ਤੇ ਨਾ ਕੋਈ ਸਰਕਾਰ ਨਕੇਲ ਪਾਉਂਦੀ, ਸਾਰੇ ਰਲੇ ਮਿਲੇ ਹੁੰਦੇ ਆ।
ਕੀ ਮੰਗ ਕੀ ਕਰਦੇ ਤੁਸੀਂ?
ਮੰਗ ਇਹ ਕਰਦੇ ਆ, ਸਾਡਾ ਤਾਂ ਸਾਰਾ ਸਰਕਾਰ ਮੱਝਾਂ ਦੇ ਸਿਰਾਂ ਤੋਂ ਹੀ ਚੱਲਦਾ।
ਕਿੰਨਾ ਜਿਹੜਾ ਦੁੱਧ ਜਿਹੜਾ ਦਿੰਦੀ ਮੱਝ?
ਹਾਂ, ਛੇ ਕਿੱਲੋ ਇੱਕ ਟਾਈਮ ਦਾ ਦੁੱਧ ਦਿੰਦੀ।
ਤੁਹਾਡਾ ਜਿਹੜਾ ਗੁਜ਼ਾਰਾ ਇਹ ਕਿਸ ਤਰ੍ਹਾਂ ਕਰ ਚੱਲਦਾ ਤੁਹਾਡਾ?
ਇਹ ਬਸ ਇਦਾਂ ਹੀ ਦੁੱਧ ਨਾਲ ਹੀ ਸਾਡਾ ਗੁਜ਼ਾਰਾ ਚੱਲਦਾ ਜੀ।
ਤੇ ਹੁਣ ਜਿਹੜਾ ਹੁਣ ਮੱਝ ਜਿਹੜੇ ਇਹ ਮੱਝ ਦਾ ਕੀ ਲੱਗਦਾ ਵੀ ਇਹਦਾ ਕੋਈ ਹੈ ਬਚਾਅ ਇਹਦਾ?
ਇਹਦਾ ਕੋਈ ਬਚਾਅ ਨਹੀਂ ਜੀ, ਇਹਦਾ ਜੀਭ ਹੀ ਜੜ ਟੁੱਟ ਗਈ, ਦਾੜਾਂ ਸਾਰੀਆਂ ਟੁੱਟ ਗਈਆਂ, ਤਾਂ ਹੁਣ ਇਹਦਾ ਕੀ ਬਚਾਅ ਹੋਣਾ।
ਕੀ ਮੰਗ ਕੀ ਕਰਦੇ ਹੋ?
ਮੰਗ ਪ੍ਰਸ਼ਾਸਨ ਨੂੰ ਇਹੀ ਹੈ, ਇਹਨਾਂ ਤੇ ਨਕੇਲ ਪਾਈ ਜਾਏ ਤੇ ਸਾਡਾ ਸਾਨੂੰ ਮੁਆਵਜ਼ਾ ਦਿਵਾਇਆ ਜਾਏ।
ਠੀਕ। ਸਰਪੰਚ ਸਾਹਿਬ, ਕੀ ਨਾਮ ਆਪਣਾ?
ਮੇਰਾ ਨਾਮ ਮੁਖਤਿਆਰ ਸਿੰਘ, ਮੇਰੀ ਵਾਈਫ ਹੈ ਵੈਸੇ ਸਰਪੰਚ ਪਿੰਡ ਦੇ।
ਅੱਛਾ ਮੁਖਤਿਆਰ ਜੀ, ਇੱਕ ਅ, ਤੁਹਾਡੇ ਪਿੰਡ 'ਚ ਘਟਨਾ ਹੋਈ ਹੈ, ਇੱਕ ਪਸ਼ੂ ਜਦੋਂ ਚਰਨ ਵਾਸਤੇ ਜੰਗਲ ਦੇ ਵਿੱਚ ਜਾਂਦਾ ਹੈ ਤੇ ਉਸ ਦੇ ਨਾਲ ਇੱਕ ਕਹਿੰਦੇ ਵੀ ਉਹਦੇ ਮੂੰਹ ਦੇ ਵਿੱਚ ਕੋਈ ਪੋਟਾਸ਼ ਕੋਈ ਜੀ ਪਟਾਕਾ ਜਿਹੜਾ ਵੱਜ ਜਾਂਦਾ ਤੇ ਉਹਦੇ ਨਾਲ ਜਿਹੜਾ ਹਾਦਸਾ ਹੁੰਦਾ, ਮੂੰਹ ਫਟ ਜਾਂਦਾ। ਤੇ ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਦੇਖੋ ਸਰ, ਜਿਹੜੇ ਬਾਹਰੋਂ ਸ਼ਿਕਾਰੀ ਆਉਂਦੇ ਆ, ਇੱਦਾਂ ਦੇ ਗੋਲੇ ਰੱਖ ਕੇ ਚੱਲ ਜਾਂਦੇ ਆ, ਜੋ ਕਿ ਇੱਦਾਂ ਦੇ ਹਾਦਸੇ ਹੁੰਦੇ ਆ। ਤੇ ਅਸੀਂ ਤਾਂ ਅਸੀਂ ਵੀ ਅ, ਆਪਣੇ ਪਹਿਰਾ ਰੱਖਾਂਗੇ ਪਿੰਡ 'ਚ ਵੀ ਇੱਦਾਂ ਦਾ ਕੋਈ ਸ਼ਿਕਾਰੀ ਆਉਂਦਾ ਤਾਂ ਉੱਤੇ ਨਜ਼ਰ ਰੱਖੀ ਆ।
ਕਿਹੜਾ ਕਿਹੜਾ ਸ਼ਿਕਾਰ ਕਰਨ ਆਉਂਦੇ ਆ?
ਦੂਸਰਾ ਸ਼ਿਕਾਰ ਜੰਗਲੀ ਜਾਨਵਰਾਂ ਦੇ ਸ਼ਿਕਾਰ ਜਿਹੜੇ ਕਰਨ ਆਉਂਦੇ ਆ, ਉਹਨਾਂ ਵੱਲੋਂ ਇਹ ਗੋਲੇ ਗਾਲੇ ਜਿਹੜੇ ਬਣਾ ਕੇ ਰੱਖਦੇ ਆ, ਇੰਪਰੋਵਾਈਜ਼ ਮੈਥਡ ਨਾਲ ਬਣਾਏ ਹੁੰਦੇ ਆ ਇਹ, ਤੇ ਇਹ ਰੱਖੇ ਜਾਂਦੇ ਆ। ਉਹਦੀ ਵਜ੍ਹਾ ਨਾਲ ਕੋਈ ਪਸ਼ੂ ਖਾ ਜਾਂਦੇ ਜਾਂ ਉਹ ਨਾ ਟਾਈਮ ਤੇ ਚੁੱਕੇ ਜਾਣ ਤਾਂ ਫਿਰ ਉਹ ਬਾਅਦ 'ਚ ਪਸ਼ੂ ਖਾ ਲੈਂਦੇ।
ਤੇ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਕੋਈ ਤੱਕ ਕੀਤੀ ਕੋਈ?
ਕਾਰਵਾਈ ਤੇ ਪਹਿਲਾ ਹਾਦਸਾ ਹੋਇਆ ਸਾਡੇ ਇਸ ਇਲਾਕੇ 'ਚ, ਤੇ ਅਸੀਂ ਵੀ ਥੋੜ੍ਹਾ ਚੇਤੰਨ ਹੋ ਜਾਵਾਂਗੇ ਹੁਣ। ਕੋਈ ਸਰਕਾਰ ਵੱਲੋਂ ਇਹੀ ਹੈ ਕਿ ਜੋ ਇਹ ਜੋ ਨੁਕਸਾਨ ਹੋਇਆ ਇਹਨਾਂ ਦਾ ਪਸ਼ੂ ਦਾ, ਉਹਦੀ ਭਰਪਾਈ ਕੀਤੀ ਜਾਵੇ ਤੇ ਅੱਗੇ ਤੋਂ ਸਰਕਾਰ ਅੱਗੇ ਬੇਨਤੀ ਹੈ ਵੀ ਇੱਦਾਂ ਦੇ ਸ਼ਿਕਾਰੀਆਂ ਤੇ ਵੀ ਨੱਥ ਪਾਈ ਜਾਵੇ।
ਕੀ ਮੰਗ ਕਰਦੇ ਹੋ ਹੁਣ ਤੁਸੀਂ ਸਰਕਾਰ ਕੋਲੋਂ? ਠੀਕ।